ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਬਾਈ ਜੀ ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਵੇਖਣ ਵਾਲਿਆਂ ਵੀਰਾਂ ਨੂੰ ਬਹੁਤ ਬਹੁਤ।
ਚਲੋ ਵਪਾਰ ਕਰਦੇ ਬਾਈ ਜੀ, ਬਾਬਾ ਟਾਈਮ ਹੋ ਗਿਆ ਕਰਦੇ ਨੂੰ।
ਹਾਂਜੀ, ਕਰਦੇ। ਚਲੋ ਇੱਦਾਂ ਹੀ ਅਜੇ ਤੇ ਥੋੜਾ ਟਾਈਮ ਆ, ਜ਼ਿਆਦਾ ਨਹੀਂ ਤੇ ਥੋੜਾ ਵੀ ਨਹੀਂ, ਰਲਿਆ ਮਿਲਿਆ ਜਿਹਾ ਕਰੀ ਜਾਂਦੇ ਆ ਕਿ ਆ ਦੁੱਧ ਦਾ ਵਾ ਤੇ ਨਾਲ ਟਾਈਮ ਜਿੰਨਾ ਕੁ ਨਿਕਲਦਾ, ਹਾਂ ਕਿ ਬੰਦੇ ਅਸੀਂ ਉਸ ਹਿਸਾਬ ਨਾਲ ਆਪਣਾ ਕਰੀ।
ਅੱਛਾ ਚਲੋ ਚਲੋ ਕੋਈ ਨਾਲ ਕਰਦੇ ਵੀ ਇਹਨਾਂ ਦੁੱਧ ਦਾ ਕੰਮ ਵੀ ਆ। ਹਾਂਜੀ ਨਹੀਂ ਨਹੀਂ ਚਲੋ ਕੋਈ ਨਹੀਂ ਕੋਈ ਇਹ ਗਾਈਆਂ ਹੀ ਕਰਦੇ ਨਾ ਜੀ।
ਹਾਂ, ਇਹ ਉਹੀ ਕਰਮਾਂ ਵਾਲੀਆਂ ਵਾ, ਚੋਣ ਚੰਦ ਖਾਲੀਆਂ ਹੁੰਦੀਆਂ ਏ।
ਚਲੋ ਠੀਕ
ਨਹੀਂ, ਸਿੱਧੀ ਗੱਲ ਆ ਵੀ ਇਹਨਾਂ ਦਾ ਮੱਝਾਂ ਮੁੱਝਾਂ ਦਾ ਜਿਹੜਾ ਕੰਮ ਹੋਰ ਹੈ ਸਾਨੂੰ।
ਠੀਕ ਆ। ਹਾਂਜੀ ਹਾਂਜੀ ਬਿਲਕੁਲ ਜੀ। ਤੇ ਵੀਰ ਜੀ ਕਿੰਨੇ ਬਾਈ ਜੀ ਕਿੰਨੇ ਫਿਰ ਅੱਜ?
ਅੱਜ ਆਪਣੀਆਂ ਵੀਰ ਜੀ ਛੇ ਤੇ ਸੱਤ ਵੈੜਾਂ ਜੀ।
ਸੱਤ ਬੜਾ।
ਹਾਂਜੀ,
ਚਲੋ ਦੱਸੋ ਫਿਰ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਜੀ,
ਹਾਂਜੀ
ਪੰਦਰਾਂ ਸੋਲਾਂ ਕਿਲੋ ਦੇ ਥੱਲੇ ਦੁੱਧ ਜੀ।
ਅੱਜ ਪੰਦਰਾਂ ਸੋਲਾਂ ਕਿਲੋ ਦੁੱਧ ਹੈਗਾ।
ਹਾਂਜੀ, ਤੇ ਵੱਛੀ ਇਹਦੇ ਮਗਰ ਬਹੁਤ ਵਧੀਆ ਟੀਕੇ ਦੀ ਜੀ, ਜਿਹੜਾ ਉਹ ਆਪਣਾ ਮੈਂ ਕੀ ਉਹਨੂੰ ਆਂਦੇ ਸੈਕਸ ਸੀਮਨ।
ਠੀਕ। ਸੈਕਸ ਮੈਂ ਤੋਰੋ ਜੀ ਫਿਰ।
ਹਾਂਜੀ ਹਾਂਜੀ, ਇੱਕ ਨੰਬਰ ਜੀ, ਇੱਕ ਨੰਬਰ ਵੀਰ ਜੀ।
ਚੁਆ ਚੂ ਵਧੀਆ ਬੋਲੀ ਜਾ। ਹੈਲੋ
ਫਿਰ ਦੂਜੀ ਗੱਲ, ਇਹ ਕਈ ਵਾਰ ਚੋਣ ਤੋਂ ਹੁੰਦਾ ਸੀ ਲਈਦਾ ਹੀ ਪਸ਼ੂ ਜਿਹੜਾ ਠੰਡਾ ਧੀਰਾ।
ਬਿਲਕੁਲ ਜੀ। ਲਓ ਜੀ ਚੈੱਕ ਕਰੋ, ਇਧਰ ਤੋਰੋ।
ਹਾਂਜੀ, ਮਤਲਬ ਭਾਵੇਂ ਦੋਵੇਂ ਬੰਦੀ ਕੋਈ ਭੈਣ ਭਰਾ ਬਹਿ ਜੇ, ਬੀਬੀਆਂ ਬਹਿ ਜਾਣ, ਕੋਈ ਗੱਲ ਨਹੀਂ।
ਹਾਂਜੀ ਆ ਵੇਖੋ ਚੁਆ ਚੂ ਬਿਲਕੁਲ ਵਧੀਆ ਨਾ ਜੀ।
ਬਿਲਕੁਲ, ਮੈਂ ਨਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆ ਜਾਓ ਆ ਜਾਓ, ਪੰਜ ਮਿੰਟ ਰੁਕ ਲਵਾਂ।
ਮੈਂ
ਆ ਜਾਓ, ਲਿਆਓ ਕਰੋ,
ਲਾ ਦੀ
ਬਸ ਪੰਜ ਮਿੰਟ ਰੁਕ, ਇੱਥੇ ਖੜਾਓ।
ਬਸ ਪੁੱਤ ਓਏ।
ਚਲੋ ਵੱਛੀ ਮਗਰ ਆ ਗਈ ਹੈ ਨਾ ਜੀ, ਵੱਛੀ ਆ ਪਈ ਆ, ਬਸ ਠੀਕ ਆ।
ਆਹ ਬੱਚਾ ਜੀ, ਆਹ ਆਹ ਬੱਚੀ ਜੇ ਸਖਤ ਸੀ ਮੈਨੂੰ।
ਸੈਕਸ ਮੈਨੂੰ ਠੀਕ ਆ,
ਉੱਠ ਪੁੱਤ ਓਏ, ਉੱਠ ਉੱਠ। ਆ ਲੋ ਉਧਰ ਆ ਜਾ, ਚੱਲ ਕੇ ਆ ਬੱਚਾ ਜਿਹਦਾ।
ਠੀਕ ਆ ਠੀਕ ਆ। ਨਹੀਂ ਠੀਕ ਆ, ਚਲੋ ਲੈ ਚਲੋ ਉੱਥੇ ਲੈ ਚਲੋ।
ਆ ਲੈ ਪੁੱਤ ਓਏ, ਓਏ ਆ ਜਾ ਕਰਮਾਂ ਵਾਲੀ, ਇਹ ਆ ਜਾ।
ਮੁੱਲ ਹੈ ਬਸ ਪੱਕੇ ਜਿਹੇ ਰੱਖਿਆ ਬਣਨੇ ਆ, ਬਸ ਜਾਂਦੀਆਂ ਨਜ਼ਰ ਆਣ।
ਠੀਕ ਹੈ ਜੀ।
ਹਾਂਜੀ ਬੋਲੋ।
ਮੁੱਲ ਵੀਰ ਜੀ ਇਹਦਾ ਜਿਹੜਾ ਨਾ ਆਪਾਂ ਕੋਈ ਦੇਣ ਲੈਣ ਵਾਲਾ ਇੱਕੋ ਹੀ ਪਚਵੰਜਾ ਹਜ਼ਾਰ ਰੁਪਈਆ ਜੀ ਬਸ।
ਇੱਕੋ ਛੋੜ ਹੀ ਕਰਨੀ ਆ
ਜੇ ਉਹ ਰੈਡੀ ਆਪਾਂ ਨਹੀਂ ਆਪੇ ਐਵੇਂ ਪੈਂਹਠ ਮੰਗ ਲਓ, ਕਰਾਉਣ ਕਿੰਨਾ ਮਰਜ਼ੀ ਕਰਾ ਲਓ, ਹੈ ਕਿ ਨਹੀਂ।
ਬਸ ਠੀਕ ਆ, ਚਲੋ ਠੀਕ ਆ। ਨਾ ਨਾ ਲੋੜ ਲੋੜ ਨਹੀਂ, ਲੋੜ ਨਹੀਂ।
ਹਾਂਜੀ ਹਾਂਜੀ, ਇਹ ਵੀਰ ਜੀ ਕੋਈ ਡੇਢ ਕੁ ਮਹੀਨੇ ਦੀ ਸੂਈ ਆ ਗਾਂ, ਇਹਦੀ ਹਾਂ ਵੱਛੀ ਮਗਰ ਦੇ ਬੰਨੇ ਤੁਹਾਡੇ ਜੀ।
ਠੀਕ ਹੈ, ਆ ਜਾਓ ਇੱਧਰ। ਇਹ ਜੀ ਹਾਂਜੀ। ਅੱਛਾ ਆਹ ਵਾਲੀ ਵੱਛੀ ਠੀਕ ਆ।
ਹਾਂ, ਇਹਦੇ ਥੱਲੇ ਵੀ ਦੁੱਧ ਪੰਦਰਾਂ ਕਿਲੋ ਖੁੱਲਾ ਜੀ, ਕੰਡੇ ਵਾਲਾ ਦੁੱਧ ਜੀ, ਕੰਡੇ ਵਾਲਾ।
ਹਾਂਜੀ ਖੋਲਾ ਖੋਲੋ ਖੋਲੋ ਵੀ।
ਹਾਂਜੀ
ਲੋ ਜੀ ਖੁੱਲਾ ਦੁੱਧ ਕੰਡੇ ਵਾਲਾ, ਇਹ ਵੀ ਵੇਖੋ, ਆਹ ਦੇਖੋ,
ਹਾਂਜੀ, ਵੱਛੀ ਆ ਰਹੀ ਇਹਦੇ ਪਰ
ਆਹ ਦੇਖੀ ਚਲੋ ਘਰਾਂ ਦੇ ਸੋਹਣੀਆਂ ਵਹਿੜਾਂ ਸਾਰੀਆਂ। ਬਾਕੀ ਚਲੋ ਮੁੱਲ ਵੀ ਬਾਈਆਂ ਨੂੰ ਸਹੀ ਕਰਦੇ ਪਏ ਆ। ਠੀਕ ਆ, ਬਾਕੀ ਥੋੜਾ ਮਾਨਤਾਨ ਮੌਕੇ ਤੇ ਨੇ ਕਰ ਹੀ ਦੇਣਾ। ਆ ਜਾਓ ਆ ਜਾਓ ਭਾਜੀ, ਆ ਜਾਓ
ਉਹ ਐਵੇਂ ਗਲਤ ਤਾਂ ਨਹੀਂ ਅਗਲੇ ਦਾ ਟਾਈਮ ਪਾਸ ਕਰਦਾ, ਤੁਹਾਨੂੰ ਪਤਾ।
ਆ ਜਾਓ ਆ ਜਾਓ। ਚੁਆਈ ਚੂ ਐ ਵਧੀਆ।
ਓਕੇ ਓਕੇ, ਚਵਾਈ ਗਏ ਕੋਈ ਅਸੀਂ ਲਈਦਾ ਡੰਗਰ ਜ਼ਰੂਰੀ ਹੈ ਬਾਬਾ ਜੀ।
ਓਕੇ ਠੀਕ ਹੈ ਠੀਕ ਬਾਬਾ ਜੀ।
ਕਿਉਂ
ਚਲੋ
ਪਹੂ ਲਈ ਦਾ ਸੋਇਆ ਤੇ ਵੇਖ ਕੇ ਮਗਰ ਮੁੜ ਕੇ
ਹਾਂਜੀ ਹਾਂਜੀ ਬਿਲਕੁਲ ਜੀ। ਕੰਮ ਕੁਮ ਸਾਰਾ ਆਪ ਹੀ ਕਰਦੇ ਲੈਂਦੇ ਬਾਈ ਜੀ, ਹਨਾ?
ਹੈ ਆਪ ਹੀ ਬਾਬਾ ਜੀ ਇਹਦੇ ਸਫਾਈ ਕਰਕੇ ਰਹੀ ਆ,
ਕੰਮ ਕੁਮ ਆਪ ਹੀ ਕਰਦੇ ਸਾਰਾ, ਕੋਈ ਬੰਦਾ ਨਹੀਂ। ਨਹੀਂ ਨਹੀਂ, ਠੀਕ ਹੈ ਜੀ। ਮੈਂ ਲੈ ਬਹੁਤ ਵਧੀਆ ਗੱਲ ਬਾਈ ਜੀ।
ਇਹ ਸਫਾਈ ਸਫਾਈ ਕਰਕੇ ਨਾ ਸਾਰੀ ਦੁੱਧ ਮੇਰੀ। ਹਾਂਜੀ ਵੀਰ ਜੀ।
ਹਾਂਜੀ ਬੋਲੋ।
ਬਾਬਾ ਜੀ ਇਹਦਾ ਲੈਣ ਦੇਣ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਹਜ਼ਾਰ ਛੱਡ ਦੋ, ਜਿਹਨੇ ਛੱਡਨੇ ਆਪੇ
ਹਾਂ, ਪੰਜਾਹ ਹੀ ਚੱਲਣ ਦਿਓ,
ਹੋਰ ਜਾਣ ਦੋ।
ਚਲ ਦੋ ਘੱਟ।
ਚਲੋ ਜਾਣ ਦੋ, ਬਸ ਠੀਕ ਹੈ, ਆ ਜਾਓ ਕਰਾਂ।
ਕੋਈ ਪਹਿਲੀ ਵੀਡੀਓ ਤੋਂ ਬਣਾਈ, ਆਪਾਂ ਨਾਰਾਜ਼ ਨਹੀਂ ਕਰਨਾ ਕਿਸੇ ਭੈਣ ਭਰਾ ਨੂੰ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਕੋਈ।
ਬੰਦਾ ਨਹੀਂ ਹੋਣਾ ਨਹੀਂ ਨਾਰਾਜ਼ ਆਪਾਂ। ਇਹ ਜੀ ਇਹ ਵੀ ਸੂਈ ਆ।
ਹਾਂ, ਜੋ ਕਰਨਾ ਇਹਦਾ ਬੱਚਾ ਵਾਹਿਗੁਰੂ ਮਰਿਆ ਦੇ, ਤੇ ਇਹ ਕੋਈ ਡੇਢ ਦੀ ਲਾ ਲੇ, ਪਰ ਹੈ ਇਹਨੂੰ ਬਾਈ ਕੁ ਦੇਣੇ ਆ ਅਗਲੇ ਤਾਂ ਹੈ ਕਿ ਨਹੀਂ।
ਹਾਂਜੀ ਠੀਕ ਆ।
ਤੇ ਦੁੱਧ ਇਹਦੇ ਥੱਲੇ ਗਰੀਏ ਨਹੀਂ ਥੱਲੇ ਸੋਲਾਂ ਸਤਾਰਾਂ ਕਿਲੋ ਜੀ।
ਹਾਂਜੀ, ਸੋਲਾਂ ਸਤਾਰਾਂ ਕਿਲੋ ਦੁੱਧ ਹੈ ਜੀ। ਠੀਕ ਆ।
ਹਾਂ, ਤੇ ਇਹਦਾ ਚੱਡਾ ਇਹਦਾ ਮਤਲਬ ਐਨ ਹੋ ਜਾਂਦਾ ਜਿੱਦਾਂ ਨੁੱਚੜ ਜਾਂਦਾ ਹੈਗੀ।
ਨਹੀਂ, ਅੱਛਾ ਐਨ ਛੱਡ ਜਾ ਤੇ ਖੋਲੋ ਇਹਨੂੰ ਵੀ।
ਹਾਂ,
ਲਓ ਜੀ, ਹੁਣ ਤੁਸੀਂ ਵੇ ਲਾ ਲਓ, ਹੁਣ ਡੇਢ ਦੀ ਲਾ ਲਓ, ਦੋ ਮਿੰਟ ਤੁਹਾਡੇ ਸਾਹਮਣੇ, ਬੱਚਾ ਪਰ ਹੈ ਨਹੀਂ।
ਬੱਚਾ ਹੈ ਨਹੀਂ ਐਵੇਂ ਸੰਧੂ ਵੀਰ ਜੀ, ਜੇ ਉਹ ਗੱਲ ਕਰਨੀ ਐਵੇਂ ਹਾਵੇ ਬੱਚੇ ਕਿੰਨੇ ਸਾਡੇ, ਪਰ ਅਸੀਂ ਨਹੀਂ ਉਹ ਕੰਮ ਕਰਦੇ।
ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਫਾਇਦਾ ਹੀ ਨਹੀਂ ਜੀ। ਉਹ ਤਾਂ ਸਾਡੇ ਕੋਲ ਬਹੁਤ ਆ ਜੀ, ਪਰ ਅਸੀਂ ਉਹ ਕੰਮ ਨਹੀਂ ਕਰਦੇ।
ਪਤਾ ਕੀ ਆ, ਐਵੇਂ ਭੈਣ ਚੋਦ ਕਿਆ
ਹਾਂ, ਸੱਚਾਈ ਚੱਲਣੀ ਬਾਈ ਜੀ, ਹਨਾ, ਸੱਚ ਹੀ ਚੱਲਣਾ।
ਹੈਂ। ਹਾਂ, ਨਹੀਂ ਨਹੀਂ ਬਾਬਾ, ਗੁਰੂ ਦਾ ਜਾਣ ਵਾਲੇ ਬੰਦੇ ਆ।
ਹਾਂ, ਨਾ ਨਾ ਨਾ, ਬਿਲਕੁਲ ਜੀ, ਲੋੜ ਨਹੀਂ ਬਾਈ ਜੀ। ਪਰਮਾਤਮਾ ਵੀ ਮਹਾਰਾਜ ਤੁਹਾਡਾ ਕੰਮ ਬਹੁਤ ਚਲਾਈ ਜਾਂਦਾ। ਆ ਜਾਓ, ਲਿਆਓ।
ਆਪਾਂ ਕਰਾਉਣੇ ਕੋਈ ਬਹੁਤ ਬਣਦੀ ਵੈਰ ਤੇ ਦੁੱਧ ਨੂੰ ਗੜੀਆਂ ਨੇ ਬਹੁਤ ਨਿਕਲਿਆ।
ਠੀਕ ਹੈ ਠੀਕ ਹੈ, ਬਸ ਠੀਕ ਹੈ, ਲੈ ਬਸ ਠੀਕ।
ਹਾਂਜੀ,
ਚੁਆਈ ਫਿਰ ਮਸ਼ੀਨੀ ਕਰਦੇ ਜੀ?
ਅਸੀਂ ਮਸ਼ੀਨ ਦੇ ਨਾਲ ਬਾਬਾ ਜੀ ਸਾਡੇ ਨਾਲ ਚੋਣ ਨੂੰ ਕੰਮ ਹੈ ਢਿੱਲਾ ਥੋੜਾ ਜਿਹਾ ਵੀ ਘਰਦਿਆਂ ਦਾ ਵੀ ਗੋਡਾ ਵਾ ਮਾਤਾ, ਮਤਲਬ ਬੰਦੇ ਅਸੀਂ ਇਹਦਾ ਮਸ਼ੀਨ ਨਾਲ ਇਹਦੇ ਉਹਦਾ ਆ ਹੁਣ ਚੋ ਕੇ ਬੱਤੀ ਨਹੀਂ ਸਵੇਰੇ ਹੱਥ ਨਾਲ ਵੀ ਚੋਈਆਂ, ਕੋਈ ਗੱਲ ਨਹੀਂ।
ਠੀਕ ਆ। ਹਾਂਜੀ, ਹਾਂ, ਬਸ ਠੀਕ ਆ। ਹਾਂਜੀ ਬੋਲੋ।
ਇਹਦਾ ਜੀ ਪੰਜਾਹ ਹਜ਼ਾਰ
ਇਹਦਾ ਰੇਟ ਇੱਕੋ ਹੀ ਗੱਲ ਦੱਸ ਦਿਓ, ਹੋਰ ਘਟਾ ਦਿਓ ਬਾਬਾ ਸਾਰੇ।
ਮਾਤਾ ਦੋ ਡਾ ਦਿਓ ਯਾਰ।
ਨਹੀਂ ਨਹੀਂ ਨਹੀਂ, ਪੰਤਾਲੀ ਦੀ।
ਹਾਂ ਚਲੋ ਠੀਕ, ਪੰਤਾਲੀ ਦੀ ਜਾਣਦੇ, ਚੱਲ ਜਾਣਦੇ ਯਾਰ, ਜੇ ਤੂੰ ਆਨਾ ਨਾ ਜਾਣਦੇ, ਪਹਿਲਾ ਦਿਨ ਜਾਣਦੇ।
ਹੋਰ ਦੋ, ਤਰਤਾਲੀ ਦੀ। ਨਹੀਂ, ਤਰਤਾਲੀ ਦੀ ਜਾਣ ਦਿਓ। ਚਲੋ ਠੀਕ ਹੈ, ਮੈਨੂੰ ਬੋਲਣਾ ਹੀ ਪੈਂਦਾ ਫਿਰ।
ਨਹੀਂ ਕੋਈ ਨਹੀਂ, ਚਲੋ ਪਹਿਲਾ ਦਿਨ ਨਾਲੇ ਆਪਣਾ।
ਇਹ ਜੀ ਆ
ਇਹ ਵੀਰ ਜੀ ਚੈੱਕ ਪਾਸ ਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੀ, ਤੇ ਦੁੱਧ ਦੇ ਥੱਲੇ ਬਾਰਾਂ ਕਿਲੋ, ਪਰ ਤੁਸੀਂ ਦਸ ਹੀ ਰੱਖੋ।
ਗੱਬਣ। ਠੀਕ ਆ, ਦਸ ਹੀ ਮੰਨੀਏ।
ਹੈ ਕਿ ਐਵੇਂ ਗਲਤ ਨਹੀਂ ਨਾ ਇਹ ਕਦੀ ਦੱਸਿਆ ਦੁੱਧ ਗਲਤ।
ਠੀਕ ਨਾ, ਠੀਕ ਹੈ, ਬਿਲਕੁਲ
ਦਸ ਕਿਲੋ ਦੁੱਧ ਜੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੀ, ਤੇ ਇਹ ਵੀ ਆਪਾਂ ਸੇਲ ਕਰ ਦੇਣੀ ਜੀ।
ਠੀਕ ਆ। ਤੋਰੋ, ਬੱਚਿਆਂ ਦਾ ਹੈ ਨਹੀਂ।
ਨਾ ਜੀ, ਇਹ ਇਦਾਂ ਹੀ ਆ, ਕੋਈ ਵੀ ਜਿੱਦਾਂ ਮਰਜ਼ੀ ਬਹਿ ਕੇ ਨਾ,
ਬਸ ਆ ਜਾਓ ਕਰ ਲਓ। ਬਸ ਠੀਕ ਹੈ, ਦਸ ਕਿਲੋ ਦੁੱਧ ਹੈ ਜੀ, ਤਿੰਨਾਂ ਮਿੰਟ ਚੈੱਕ ਪਾਸ, ਵੇਖੀ ਚਲੋ।
ਕੋਈ ਕੋਈ ਵੰਗਾ ਨਹੀਂ ਪਾਉਣਾ ਤੇ ਕੋਈ ਮਤਲਬ ਇਹਨੂੰ ਵਿਚਾਰੀ ਨੂੰ ਏਦਾਂ ਬਹੁਤ ਜਦੋਂ ਜੀ ਕਰਦਾ
ਹਾਂਜੀ ਹਾਂਜੀ, ਲਓ ਵੇਖੋ ਵੈੜ, ਵੇਖੋ ਕਿੱਡੀ ਸੋਹਣੀ ਆ।
ਜੋ
ਹਾਂ, ਆ ਵੇਖੋ ਜਰਸੀ ਚ ਵੈੜ ਆ ਗਈ ਆ, ਵੇਖੀ ਚੱਲੋ ਘਰਾਂ।
ਲਾਲ ਮੈਂ ਇੱਧਰ ਲੈ ਕੱਢ ਕੇ।
ਹਾਂਜੀ, ਆ ਜਾਓ, ਆ ਜਾਓ ਬਾਈ ਜੀ, ਆ ਜਾਓ। ਉਧਰ ਵੀ ਗਾਈਆਂ ਸਾਰੀਆਂ ਜੀ,
ਹਾਂਜੀ, ਉਹਨਾਂ ਕੋਲੇ ਮੱਝਾਂ ਮੁੱਝਾਂ ਹੈਗੀਆਂ।
ਆਪਣੇ ਘਰ ਹੀ ਉਹ ਵੀ।
ਤਾਏ ਦਾ ਹੀ ਲੋ ਪੁੱਤ ਇੰਨਾ ਕਾ ਵੀਡੀਓ ਦਾ।
ਬਸ ਠੀਕ ਹੈ। ਹਾਂਜੀ ਬਾਈ ਜੀ, ਫਿਰ ਇਹਦੀ ਕੀਮਤ ਆ?
ਇਹਦੀ ਸੰਧੂ ਇਹਦਾ ਵੀਰ ਜੀ ਪੈਂਤੀ ਹਜ਼ਾਰ ਰੁਪਏ, ਪੈਂਤੀ ਹਜ਼ਾਰ।
ਹਾਂਜੀ, ਦੱਸ ਦਿਓ, ਹੋਰ ਘਟਾ ਲਓ।
ਕੀ ਗੱਲ ਹੁਣ ਯਾਰ, ਹਜ਼ਾਰ ਹਜ਼ਾਰ
ਇੱਕੋ ਹੀ ਗੱਲ ਆ, ਤੀਹ ਦੀ ਜਾਣ ਦਿਓ, ਜਾਣ ਦਿਓ, ਬਸ ਵੇਖੀ ਜਾਊਗੀ ਮੈਂ।
ਚੱਲ ਜਾਣ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ।
ਹਾਂ ਚਲੋ,
ਚਲੋ ਕੋਈ ਨਹੀਂ, ਨਾਲੇ ਪਤਾ ਕੀ, ਆਪਣੇ ਸਾਜ਼ ਬਾਜ਼ ਹੀ ਰਲਦੇ, ਪਹਿਲੀ ਵਾਰ ਲਾਵਾਂਗੇ ਤੇ ਗਾਂਹ ਚੱਲਾਂਗੇ ਕਿ ਨਹੀਂ?
ਹਾਂ ਸਹੀ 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 ਗੱਲ ਆ।
ਹੁਣ ਪੈਸਾ ਪਿੱਛੇ ਨਹੀਂ। ਇਹਦੇ ਥੱਲੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਜੇ।
ਹਾਂਜੀ
ਇਹ ਆਵੇ ਹੁਣ ਇੱਧਰ ਹੀ ਆ, ਬੱਚਾ ਚੁੰਗ ਗਿਆ ਇਹਨੂੰ, ਵੱਛਾ ਦੂਜੀ ਗਾਂ ਦਾ ਹੁਣੇ ਚੁੰਗ ਗਿਆ ਇਹਨੂੰ, ਤਾਈਓ ਥੱਲੇ ਬੁਝੀ ਹੈ ਨਾ।
ਹਾਂਜੀ, ਅੱਛਾ। ਤੇ ਟਾਈਮ ਕਿੰਨਾ ਕੁ ਸੂਈ ਨੂੰ?
ਇਹਨੂੰ ਇਹਦਾ ਮਹੀਨੇ ਦਾ ਬੱਚਾ ਹੋਊਗਾ ਜੀ।
ਮਹੀਨੇ ਦਾ ਹੋਊਗਾ ਜੀ। ਲਓ ਭਰ ਲਾ ਨਾ, ਸਾਰੇ ਚੁੰਗ ਗਿਆ।
ਹਾਂਜੀ ਹਾਂ, ਮਹੀਨੇ ਦਾ ਬੱਚਾ ਹੋਊਗਾ। ਉਹ ਮੈਂ ਤੁਹਾਨੂੰ ਦੱਸਣਾ ਸਾਗ ਦੀ ਅੱਧੀ ਕਹਾਣੀ ਕਰਕੇ
ਚਲੋ ਹੋਰ ਲਓ ਫਿਰ। ਦੁੱਧ ਕਿੰਨਾ ਹੁੰਦਾ ਵੈਸੇ ਇਹਦੇ ਥੱਲੇ?
ਇਹਦੇ ਚੌਦਾਂ ਕਿਲੋ ਪੰਦਰਾਂ ਦੁੱਧ ਆ ਜੀ।
ਚੌਦਾਂ ਪੰਦਰਾਂ ਕਿਲੋ।
ਹਾਂ, ਬਾਕੀ ਠੰਡੀ ਧੀਰੀ ਨਾ, ਇੱਧਰ ਵੇਖੋ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਮਰਜ਼ੀ ਭਾਵੇਂ ਬਹਿ ਜੇ, ਕੋਈ ਗੱਲ ਨਹੀਂ, ਜਿਹਦੇ ਉਹ ਮਰਜ਼ੀ ਆਵੇ ਕੋਈ
ਹਾਂ ਨਹੀਂ ਠੀਕ ਆ, ਬਸ ਠੀਕ ਆ। ਤੋਰੋ ਤੋਰੋ ਫਿਰ ਇਹਨੂੰ ਵੀ।
ਹਾਂ ਠੰਡੀ
ਲੋ ਜੀ, ਵੱਡੀ ਵੈੜ ਨਾਲ ਵੇਖੀ ਚਲੋ ਕਰਾਂ ਦੇ।
ਬਹੁਤ ਹੀ ਧੀਰੀ ਕਰਮ ਵਾਲੀ ਨਾ।
ਇਹਦਾ ਨਾਮ ਹੀ ਹਾਥੀ ਰੱਖਿਆ ਜੀ।
ਹਾਥੀ ਆ, ਵਾਕਿਆ ਹਾਥੀ ਆ, ਸਹੀ ਗੱਲ ਆ। ਲਓ ਜੀ ਵੇਖੋ ਵੈੜ ਸੋਹਣੀ ਵੈੜ, ਨਾਲੇ ਕੱਦ ਵੇਖੋ ਰਾਜੀ ਪੂਰੀ ਨਾਲੇ। ਬਾਈ ਉਹਨੇ ਵੈਸੇ ਰੇਟ ਤੁਸੀਂ ਵਧੀਆ ਕਰੀ ਜਾਂਦੇ ਆ, ਆਖਾਂ ਮੰਨੀ ਜਾਂਦੇ ਮੇਰਾ ਹੈ ਤਾਂ ਪਹਿਲੇ ਤੇ ਬਣਾਈ ਆਪਾਂ। ਹੈਂ ਬਾਈ ਜੀ, ਮੈਂ ਕਿਹਾ ਆਖਾਂ ਵੈਸੇ ਮੰਨ ਲੈਂਦੇ ਤੁਸੀਂ, ਬਣਾਈ ਤਾਂ ਪਹਿਲੇ ਦੀ ਆ।
ਉਹ ਮੈਂ ਨਾ ਜੇ ਹੁਣ ਤੁਹਾਂ ਉਹ ਗੱਲ ਇਹਦਾ ਫਿਰ ਸਾਜ਼ ਤਾਂ ਲਾਉਣੇ ਤੇ ਪੈਣੇ ਹੀ ਆਪਾਂ ਨੂੰ।
ਗਾਂ ਨੂੰ ਚਾਹ ਚੂ ਚੰਗੀ ਕਰਦੀ ਕਰਕੇ ਪਿਆ ਕਰੋ।
ਜਿੱਦਾਂ ਦੀ ਕਹੋ, ਜਾਂ ਅਸੀਂ ਆਪ ਕਰੜੀ ਵਾਲੇ ਹੀ ਆ, ਕਰੜੀ ਵਾਲੇ ਤੇ ਬਾਲਟਾ ਵਰਦਾ।
ਹਾਂ ਬਸ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਵੇਖ, ਆ ਵੇਖ ਕਰ ਚੋ ਆਜੋ, ਬਿਲਕੁਲ ਵਧੀਆ ਜੀ।
ਮੈਂ ਨਾ ਆਪਣਾ ਵੀਰ ਦੀ ਮੋਗਾ ਹੀ ਆਵੇ,
ਮੋਗਾ ਹੀ ਆ ਬਸ, ਤੇ ਮੋਗੇ ਚੱਲਣੇ ਆ।
ਬਹੁਤ ਹੀ ਕਰਮ ਵਾਲੀ ਨਾ। ਚਲੋ ਭੈਣ ਭਰਾ ਜਿਹਨੇ ਆਉਣਾ ਨਾ, ਉਹ ਆਪਣੀ ਪੂਰੀ ਨਰਕ ਪਰਖ ਕਰੇ, ਮੁੜ ਕੇ ਆਮਾ ਜਿਹੜਾ ਨਾ, ਜਿਹੜਾ ਦੁੱਧ ਜਿਹੜਾ ਦੁੱਧ ਆ ਸੇਵਾ ਦਾ, ਦੋ ਇੱਧਰ ਆਵਾਜ਼ ਚੱਲਦੀ ਨਾ ਘੰਟਾ, ਉੱਧਰ ਚੱਲਦੇ ਨਾ ਦੋ ਦੋ ਕਿਲੋ ਡੰਗਰ ਉੱਡ ਜਾਂਦੇ ਆ, ਹੈ ਕਿ ਨਹੀਂ?
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਹਾਂ ਉੜ ਜਾ ਉੜ ਜਾ, ਬਿਲਕੁਲ ਜੀ।
ਸਾਡੇ ਘਰੋਂ ਆਵੇ, ਜਿੰਨਾ ਹੀ ਕਹਿਣ ਡਿਆ ਨਾ, ਦੋ ਟਾਈਮ ਆਪਣੀ ਤਸੱਲੀ ਕਰੇ।
ਹਾਂਜੀ ਬਸ ਠੀਕ ਆ।
ਇੱਕ ਭੈਣ ਭਰਾ ਦਲਾਲ ਨਾਲ ਉਹਦੇ ਗੱਲ ਤੇ ਚਲੋ
ਹਾਂਜੀ ਹਾਂ ਬਿਲਕੁਲ।
ਆਹ ਕਰਦੇ, ਬਹੁਤ ਔਖਾ ਕੰਮ, ਉਹ ਗਲਤ ਹੈ ਕੰਮ ਉਹ।
ਨਹੀਂ ਠੀਕ ਠੀਕ, ਚਲੋ ਕੋਈ ਨਹੀਂ। ਤੇ ਬਾਈ ਜੀ ਕੀਮਤ ਇਹਦੀ?
ਉਹਦੀ ਕੀਮਤ ਬਾਬਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਆਪੇ ਛੱਡ ਦਿਓ, ਇੱਕੋ ਹੀ
ਹਾਂ, ਪਚਵੰਜਾ ਦੀਆਂ ਆਉਂਦੇ
ਹੋਰ ਜਾਣ ਦਿਓ,
ਫਿਰ ਜੋ ਕਰਨਾ ਫਿਰ ਕਰ ਦੋ ਤੁਸੀਂ
ਤਿੰਨ ਹੀ ਜਾਣ ਦਿਓ, ਬਾਹਲਾ ਨਹੀਂ ਕਿ ਧੱਕਾ ਕਰਨਾ।
ਤੁਸੀਂ ਤੁਸੀਂ ਜੋ ਜੋ ਤੁਹਾਨੂੰ ਚੰਗਾ ਲੱਗਦਾ। ਨਹੀਂ, ਅਸੀਂ ਨਹੀਂ ਬੋਲਣਾ ਅੱਜ।
ਚਲੋ ਜੋ ਦੋ ਹੀ ਹੋਰ ਜਾਣ ਦਿਓ, ਪੂਰੇ ਪੰਜਾਹ ਦੀ ਜਾਣ ਦਿਓ, ਜਾਣ ਦਿਓ, ਕੋਈ ਨਹੀਂ।
ਚਲੋ ਕੋਈ ਨਹੀਂ, ਜੋ ਵੀਰ ਆਂਦਾ ਨਾ ਜਾਣ ਦੇ ਅਸੀਂ।
ਹਾਂ ਠੀਕ ਹੈ ਜੀ, ਕੋਈ ਨਹੀਂ, ਜਾ ਜਾਣ ਦਿਓ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਸ ਤੋਂ ਜ਼ਿਆਦਾ
ਆ ਲਓ ਜੀ, ਚੱਕ ਰਿਹਾ ਫੱਟੇ ਕਰੇ ਟਾਈਮ ਸਿਰ ਅੱਜ ਅੱਜ ਜਾਣਗੀਆਂ।
ਵਾਹ ਗੱਲ ਕੀ ਹੈ। ਹੁਣ ਉਹ ਆਪਾਂ ਤੁਹਾਨੂੰ ਬੁਲਾਇਆ ਵਾ, ਫਿਰ ਅਸੀਂ ਨਾ ਕਰ, ਫਿਰ ਗਲਤ ਕੰਮ ਹੈ ਨਾ।
ਹਾਂਜੀ ਹਾਂ, ਨਹੀਂ ਇੰਨਾ ਵੀ ਨਹੀਂ ਬਾਈ ਜੀ ਕਰਨਾ ਨਾ, ਕਮਾਈ ਵੀ ਕਰਾਉਣੀ ਬਾਅਦ ਤੁਸੀਂ ਬੁਲਾਓ ਹੀ ਨਾ ਮੈਨੂੰ, ਉਹਦਾ ਕੀ ਫਾਇਦਾ।
ਕੋਈ ਨਹੀਂ, ਅਗਲੀ ਵਾਰ ਸਹੀ। ਨਹੀਂ ਨਹੀਂ, ਬੁਲਾਵਾਂਗੇ, ਬੁਲਾਵਾਂਗੇ ਕਿਉਂ ਨਾ। ਆਹ ਵੇਖੋ ਜੀ, ਇਹਦੇ ਦੁੱਧ ਵੀਹ ਬਾਈ ਕਿਲੋ ਆ।
ਚਲੋ ਦੁੱਧ ਕਿੰਨਾ ਜੀ? ਵੀਹ ਬਾਈ ਕਿਲੋ।
ਹਾਂਜੀ, ਖੋਲ ਦੀ
ਅੱਛਾ ਖੋਲੋ, ਬੱਚਾ ਮਗਰ
ਵੱਛੀ ਇਹਦੇ ਮਗਰ ਵੀ ਉਹੋ ਹੀ ਹੈ ਆਪਣਾ ਸੈੱਟ
ਬੱਚਾ ਮਗਰ ਵੱਛੀ ਸੈਕਸਡ ਸੀਮਨ।
ਕਿਹੜੀ ਹੈ ਜੀ?
ਓਏ
ਸੈਕਸ ਬੜੀ ਠੋਕ ਹੈ ਜੀ,
ਖਾ ਕੇ ਰੱਖਿਆ ਕਰ ਬੱਚਿਆਂ ਨੂੰ।
ਹਾਂਜੀ ਹਾਂਜੀ ਭਾਜੀ, ਆਪਾਂ ਲਿਆਈਦਾ ਬੱਚਾ
ਸੈਕਸ ਬੜੀ ਬਾਲੀ ਹੈ ਨਾ ਜੀ। ਆ
ਇਹ
ਵੇਖ ਕੇ।
ਹਾਂ ਹਾਂ, ਸੋਹਣੀ ਸੋਹਣੀ ਵੱਛੀ ਹੈ ਨਾ,
ਵੇਖੋ ਵੱਛੀ ਪੰਦਰਾਂ ਦਿਨਾਂ ਦੀ ਲੱਗੀ।
ਫਾਰਮਾਂ ਦੇ ਵੀ ਹਾਂ, ਤੇ
ਫਾਰਮ ਵਾਲੇ ਗਾਵਾਂ। ਚਲੋ ਤੋਰੋ ਜੀ ਇਹ ਵੀ। ਲਓ ਜੀ ਵੇਖੋ ਕਰਾਂ ਦੀ ਲੇਵਾ ਬਸ ਕਮਾਲ ਦਾ।
ਉਹ ਬਈ
ਅੱਜ ਹੋਰ ਪਈਆਂ। ਆ ਜਾਓ ਬਾਜੀ, ਆ ਜਾਓ, ਆ ਜਾਓ ਕਰਾਂ ਦੇ। ਬਸ ਠੀਕ ਆ
ਦੋ ਟਾਈਮ ਆਵੇ ਆਪਦੀ ਤਸੱਲੀ ਕਰੇ, ਹੈ ਕਿ ਨਹੀਂ?
ਬਸ ਜੀ, ਬਸ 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 ਬਸ।
ਬਾਕੀ ਆ ਵਾ ਭਰਾ ਕਰੋ ਪਰ ਮੁੱਕੇ ਵੀ ਕਿਸੇ
ਬਿਲਕੁਲ ਬਾਈ ਜੀ, ਬਿਲਕੁਲ।
ਹੈ ਕਿ ਨਹੀਂ? ਪੈਸੇ ਲਾਉਣੇ ਅਗਲੇ ਨੇ। ਆਹ ਵੇਖ ਲਓ, ਚਾਰ ਵਜੇ ਦੇ ਵਿੱਚ ਆਣ ਕੇ ਵੜੇ ਆ, ਦੋ ਦੋ ਵਾਰਾਂ ਬੁੱਕ ਮਾਰਦੀ ਥੱਲੇ ਤੇ ਜਿਹੜਾ ਉਹਨਾਂ ਵਿਚਾਰੀਆਂ ਨੂੰ।
ਨਹੀਂ ਨਹੀਂ ਨਹੀਂ, ਸਹੀ ਸਹੀ ਗੱਲ ਹੈ ਜੀ। ਬੋਲੋ ਬਾਈ ਜੀ।
ਗੱਲ ਏਦਾਂ ਵਾ ਵੀ ਇਹਦਾ ਮੁੱਲ ਨਾ ਪਝੱਤਰ ਹਜ਼ਾਰ ਰੁਪਈਆ ਦੀ ਵੈੜ ਦਾ।
ਅੱਛਾ
ਹਾਂ, ਇਹ
ਬਾਈ ਜੀ, ਡੇਢ ਦੋ ਵੱਜ ਜਾਣਾ।
ਦੂਜੇ ਸੂਏ ਜੇ,
ਹਾਂ ਬਸ ਡੇਢ ਦੋ ਅੱਜ ਦੇ ਬਸ ਇੱਧਰ ਆਇਆ ਮੈਂ ਜੀ,
ਦੂਜਾ ਸੂਆ ਜੀ,
ਲਾਗੇ ਸਾਰਾ ਮੈਂ ਸੁਣਾ। ਇੱਕ ਮਿੰਟ ਹੋਲਡ। ਹਾਂਜੀ ਬੋਲੋ।
ਦੂਜਾ ਸੂਆ ਜੀ, ਮੁੱਲ ਪਝੱਤਰ ਹਜ਼ਾਰ ਦੇ, ਦੁੱਧ ਬਾਈ ਕਿਲੋ ਦੁੱਧ।
ਹਾਂਜੀ ਹਾਂਜੀ
ਵੈੜ ਵੈਸੇ ਜ਼ਿਆਦਾ ਰਿਕਾਰਡ ਆ ਦੁੱਧ ਦਾ ਇਹਦਾ ਵੈੜ ਦਾ। ਅਜੇ ਸਾਡੇ ਕੋਲ ਨਾ ਪੱਠਿਆਂ ਪੁੱਠਿਆਂ ਦਾ ਕੰਮ ਹੋ ਗਿਆ ਥੋੜਾ ਗਲਤ, ਤੇ ਸਟਾਰਟਿੰਗ ਹੋਈ ਸੋਲਾਂ ਤੇ ਐ ਤਾਂ ਵੀਹ ਬਾਈ ਲੀਟਰ ਦੁੱਧ ਵੈੜ
ਹਾਂ, ਦੁੱਧ ਹੈਗਾ। ਕਿੰਨੇ ਦੀ ਦੱਸ ਦਿਓ, ਹੋਰ ਜਾਣ ਦਿਓ।
ਪਝੱਤਰ ਹੋਰ ਹਜ਼ਾਰ ਦੋ ਹਜ਼ਾਰ ਘਟਾ ਲਓ ਇਹਦੇ ਹੈ।
ਸੱਤਰ ਦੀ, ਸੱਤਰ ਦੀ ਆਉਣ ਦਿਓ ਕੋਈ।
ਚੱਲ ਫਿਰ ਹੁਣ ਕੀ, ਜੇ ਦੂਜੀ ਇਹਨਾਂ ਨੇ ਕਹਿ ਹੁਣ ਇਹਦਾ ਕੀ ਕਹਿਣਾ ਤੇ ਤੁਹਾਨੂੰ ਚਲੋ ਕੋਈ ਨਹੀਂ।
ਹਾਂ ਆ ਜਾਓ। ਉਧਰ ਉਧਰ ਕਿੰਨੇ ਆ?
ਇਹ ਆ ਵੈੜ ਇੱਕ ਆਪਣੀ, ਇਹਦੇ ਥੱਲੇ ਦੁੱਧ ਬਾਬਾ ਜੀ ਚੌਦਾਂ ਕਿਲੋ ਜੀ, ਚੌਦਾਂ ਕਿਲੋ ਦੁੱਧ ਜੇ।
ਅੱਛਾ ਠੀਕ ਆ,
ਇਹਦੀ ਵੱਛੀ ਵੀ ਨਾਲ ਹੀ ਵੱਛੀ ਇੱਥੇ
ਔਰ ਵੱਛੀ ਹੈ ਜੀ।
ਉਹ ਪਰੇ ਖੜੀ।
ਇਹ ਉਹਦੀ ਵੀਰ ਦੀ ਵੱਛੀ ਆ ਉਹ ਜੇ ਮੱਥੇ ਤੇ।
ਬਸ ਠੀਕ ਆ, ਉਹ ਸੈਕਸ ਮੇਰੇ ਨਾਲ ਖੜੀ।
ਹਾਂ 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 ਹਾਂ, ਆਪਾਂ ਘੱਟ ਹੀ ਦੱਸਿਆ ਦੁੱਧ ਵੈਸੇ ਇਹਦੇ ਥੱਲੇ ਜ਼ਿਆਦਾ ਆ, ਪਰ ਦੱਸਿਆ ਘੱਟ ਆ।
ਚਲੋ ਚੋਰਾਂ ਕੋਲ ਦੁੱਧ ਹੈ ਨਾ ਜੀ? ਬਸ ਠੀਕ ਆ। ਹਾਂਜੀ ਹਾਂਜੀ ਠੀਕ ਆ।
ਅੱਗੇ ਵੀ ਅਸੀਂ ਪਹਿਲਾਂ ਦੱਸਿਆ, ਅਗਲਾ ਘਰ ਜਾ ਕੇ ਫੋਨ ਕਰਦਾ।
ਹਾਂ
ਆਪ ਕਰਦੇ ਮੁੰਡੇ ਭਾਊ, ਸਹੀ ਆ।
ਨਹੀਂ ਨਹੀਂ ਬਾਈ ਜੀ, ਬਿਲਕੁਲ। ਨਹੀਂ ਨਹੀਂ
ਆਪਾਂ ਨੂੰ ਉਹਨੇ ਆਪਾਂ ਕਿਹੜੀਆਂ ਵਿਚਾਰੀਆਂ ਚੋਨੇ ਆਪਾਂ ਪੈਸੇ ਦਿੰਦੀਆਂ ਵਿਚਾਰੀਆਂ ਆਪਾਂ ਨੂੰ ਚਲੋ।
ਨਾ ਨਾ ਨਾ, ਬਿਲ- ਬਿਲਕੁਲ ਜੀ। ਲਓ ਜੀ, ਵੇਖੋ ਕਰਾਂ ਦੀ।
ਹਾਂ, ਆ ਵੇਖੋ, ਆਪਾਂ ਕਰਾਓ ਤਸੱਲੀ।
ਆ ਵੇਖੋ, ਬਸ ਠੀਕ ਆ। ਆ ਜਾਓ, ਆ ਜਾਓ, ਆ ਜਾਓ।
ਇਹ ਕੋਈ ਠੰਡੀ ਜਾਂ ਇਹ ਨਹੀਂ ਕੋਈ ਚਵਲਾ।
ਹਾਂ, ਇਹ ਲਾਸਟ ਪੀਸ ਹੀ ਆ?
ਨਹੀਂ ਨਾ। ਨਹੀਂ, ਇਹ ਆਵੇ ਇੱਧਰ ਕੱਚੀ ਆ ਮਹੀਨੇ ਦੀ ਨਾ।
ਹਜੇ ਹੋਰ ਪਈ ਆ। ਹਾਂਜੀ ਬਾਈ ਜੀ, ਫਿਰ ਬੋਲੋ।
ਇਹਦਾ ਬਵੰਜਾ ਹਜ਼ਾਰ।
ਪੂਰੇ ਪੰਜਾਹ ਦੀ।
ਚੱਲ ਯਾਰ, ਕੋਈ ਨਹੀਂ ਮੁੰਡਿਆ, ਕੋਈ ਨਹੀਂ ਭਾਊ।
ਆ ਜਾਓ, ਬਸ ਠੀਕ ਹੈ, ਕੋਈ ਨਹੀਂ।
ਅੱਛਾ, ਆਹ ਵੀਰ ਜੀ ਵੈੜ ਆ, ਸਾਨੂੰ ਅਸੀਂ ਆਪਾਂ ਵਿੱਚ ਪਾਈ ਆ ਕਿਸੇ ਭਰਾ ਤੋਂ।
ਹਾਂਜੀ।
ਇਹ ਆਪਾਂ ਨੂੰ ਉਹਨਾਂ ਨੇ ਕਿਹਾ ਵੀਹ ਦਿਨ ਕੱਚੀ ਆ, ਚਲੋ ਮਹੀਨਾ ਲਾ ਲਓ।
ਹੂੰ
ਇਹ ਤੇ ਇਹਦਾ ਨਹੀਂ ਜੇ ਪ੍ਰੋਪਰ ਨਹੀਂ, ਕਿ ਵੀਡੀਓ ਚੱਲ ਰਿਹਾ ਵਾ, ਆਪਾਂ ਗਲਤ ਕੰਮ ਨਹੀਂ ਕਰਨਾ ਕੋਈ ਕੱਲ ਨੂੰ ਮੁੜ ਕੇ ਐਵੇਂ ਆਪਾਂ ਉਹਨੇ ਆਪਣੀ ਦਾਦੀ ਨਾਲ ਹੈ।
ਸਹੀ ਸਹੀ। ਨਹੀਂ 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 ਨਾ ਨਾ, ਬਿਲ- ਬਿਲਕੁਲ ਜੀ। ਮਹੀਨਾ ਲਿਆ ਸੀ, ਵੱਧ ਲੈ ਜਾ ਸਕਦੀ, ਕੋਈ ਪਤਾ ਨਹੀਂ।
ਮੈਂ ਤਾਂ ਹੀ ਉਹਨਾਂ ਦਾ ਵੀ ਮੈਂ ਉਹ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ। ਨਹੀਂ
ਇਹ ਮਹੀਨਾ ਖੜ ਸਕਦੀ, ਡੇਢ ਵੀ ਖੜ ਸਕਦੀ ਹੈ ਕਿ ਨਹੀਂ?
ਖੜ ਸਕਦੀ। ਹਾਂਜੀ
ਤੇ ਇਹ ਵੀ ਆਪਾਂ ਵੇਚ ਦੇਣੀ ਆ, ਮਤਲਬ ਵਿਕਾਊ ਆ, ਕਿਸੇ ਭਰਾ ਨੂੰ ਚਾਹੀਦੀ ਹੋਵੇ ਵੈੜ ਦੁੱਧ ਵਾਲੀ ਆ।
ਹਾਂਜੀ, ਠੀਕ ਆ। ਇਹਦੀ ਇਹਦੀ ਕੀਮਤ ਫਿਰ?
ਇਹਦੀ ਕੀਮਤ ਹੁਣ ਤੁਹਾਨੂੰ ਵੀ ਇਹਦੀ ਪੰਜਾਹ ਹਜ਼ਾਰ ਤੇ ਵਟਾਂਗੀ ਇਹਦਾ। ਇਹ ਵੈੜ ਚੰਗੀ ਆ, ਪਾਈ ਆ ਵਿੱਚ। ਬਾਕੀ ਤੇ ਕੀਮਤ ਹੁਣ ਤੁਹਾਡੇ ਨਾਲ
ਚਲੋ ਕਰਦੇ ਤੁਸੀਂ ਮੋਹਣ ਆਪੇ ਹੀ ਕਰਦੇ ਜਿੰਨਾ ਕਰਨਾ।
ਤੁਹਾਡੇ ਤੁਹਾਡੇ ਨਾਲ ਤੁਹਾਡੇ ਨਾਲ ਕੀਮਤ ਖੋਲੀਏ।
ਚਲੋ ਖੋਲੋ ਖੋਲੋ। ਲਓ ਜੀ, ਇਹ ਵੇਖ ਲੈ, ਇਹ ਪੰਜਾਹ ਹਜ਼ਾਰ ਮੁੱਲ ਕਰਦੇ ਬਾਈ ਹਣੀ ਤੇ ਚਲੋ ਬਾਕੀ ਤੁਹਾਡਾ ਮੁੜ ਨਹੀਂ ਦੇਣਗੇ।
ਕੀਮਤ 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 ਤੁਹਾਡੇ ਨਾਲ ਹੀ ਆ, ਕੀਮਤ ਤੁਹਾਡੇ ਨਾਲ ਨਹੀਂ, ਦੋ ਘੱਟ ਕਰ ਲੈਂਦੇ ਆ, ਦੱਸੋ।
ਹਾਂ, ਮੁੜ ਨਹੀਂ ਦੇਣਾ। ਲਓ ਵੇਖ ਲਓ, ਅੜਤਾਲੀ ਹਜ਼ਾਰ ਦੀ। ਇਹਨਾਂ ਨੇ ਮੁੜ ਨਹੀਂ ਦੇਣਾ।
ਇਹ ਇਹ ਨਾ ਉਹਨਾਂ ਦੇ ਨਾ ਐ ਜਿਹੜਾ ਲਹੂ ਯਾਦ ਕਰੂ ਇਹਨੂੰ।
ਗਾਈਆਂ ਬਹੁਤ ਸੋਹਣੀਆਂ ਸਾਰੀਆਂ, ਕੁਆਲਿਟੀ ਦੀਆਂ ਗਾਈਆਂ। ਬਿਲਕੁਲ ਜੀ, ਆ ਜਾਓ, ਆ ਜਾਓ, ਆ ਜਾਓ।
ਇਹ ਨਾ ਉਹਨਾਂ ਦੇ ਦੁੱਧ ਨਹੀਂ, ਮਿਸਤਰੀਆਂ ਦੁੱਧ ਨਹੀਂ ਵਿਚਾਰਿਆਂ ਦੇ, ਉਹਨਾਂ ਨੂੰ ਕਿਸੇ ਸੱਜਣ ਪਾ
ਹਾਂਜੀ। ਅੱਛਾ, ਠੀਕ ਆ, ਬਸ ਠੀਕ ਆ, ਠੀਕ ਆ,
ਬਾਕੀ ਤੁਸੀਂ ਵੈੜ ਚੰਗੀ ਜੇ, ਠੰਡੀ ਧੀਰੀ ਜੇ।
ਬਿਲਕੁਲ।
ਹਾਂ,
ਚਲੋ ਲਾਸਟ ਪੀਸ ਹੀ ਬਸ, ਬਸ ਖਤਮ। ਲਓ ਜੀ, ਦੇਖੋ ਜੀ, ਆਹ ਬਾਈਆਂ ਗਾਵਾਂ, ਪਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ, ਬਾਕੀ ਰੇਟ ਬਹੁਤ ਸੋਹਣਾ, ਮੌਕੇ ਤੁਹਾਡਾ ਮਾਨਦਾਨ ਹੋਰ ਕਰਨਗੇ ਕਿ ਨਹੀਂ ਬਾਈ ਜੀ ਇੱਥੇ ਆ?
ਬਿਲਕੁਲ ਬਿਲਕੁਲ,
ਹਾਂਜੀ ਹਾਂ। ਚਲੋ ਹੋਰ ਬਾਈ ਜੀ ਫਿਰ?
ਵਧੀਆ ਜੀ ਵਧੀਆ। ਮੁੜਨ ਨਹੀਂ ਦਿੰਦੇ ਕਿਸੇ ਭਰਾ ਨੂੰ। ਬਾਕੀ ਤੁਹਾਂ ਜੋ ਗਿਆ ਆਪਾਂ ਤੁਹਾਡੀ ਗੱਲ ਤੇ ਆ, ਆਪਾਂ ਉਹ ਕੰਮ ਨਹੀਂ ਜਿਹੜਾ ਉਹ ਕਰਨਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਕਰ। ਹਾਂਜੀ,
ਤੁਸੀਂ ਆਉਣ ਚੋਣ ਸਾਈ ਕਰ ਲੈਣ, ਦੋ ਟਾਈਮ ਚੋ ਕੇ ਖੜਨ, ਹੈ ਕਿ ਨਹੀਂ?
ਬਸ ਠੀਕ ਹੈ, ਚਲੋ ਬਸ ਠੀਕ,
ਤਸੱਲੀ ਨਾਲ ਖੜਨ, ਕੋਈ ਇੱਥੇ ਘੂਰਨ ਇਹੋ ਜਿਹਾ ਕੰਮ ਨਹੀਂ ਸਾਡੇ।
ਠੀਕ ਆ,
ਆਇਆਂ ਦੀ ਇੱਜ਼ਤ ਪਾਣੀ ਹੋਊਗਾ, ਮਹਾਰਾਜ ਦੀ ਕਿਰਪਾ, ਗੁਰੂ ਅਮਰਦਾਸ ਦੇ ਘਰ ਆਈ ਆ। ਇਹ ਨਹੀਂ ਆ, ਤਸੱਲੀ ਨਾਲ ਡੰਗਰ ਜੇ ਤਿੰਨਾਂ ਦੀ ਕਹੀ ਆ ਤੇ ਓਨਿਆਂ ਦੀ ਹੋਊਗੀ।
ਠੀਕ ਹੈ ਬਾਈ ਜੀ, ਠੀਕ।
ਸਾਡੇ ਤਬਾਰ ਤੇ ਖੜਦੇ ਆ, ਫੁੱਲ ਗਰੰਟੀ, ਆਪਦਾ ਡਾਕਟਰ ਵੀ ਲੈ ਆ ਸਕਦੇ ਆ, ਹੈ ਨੀ?
ਹੂੰ ਲੈ ਲੈ ਬਸ। ਚਲੋ ਨੰਬਰ ਬੋਲੋ, ਨੰਬਰ ਬੋਲੋ।
ਇਹੀ ਗੱਲਾਂ ਹੁੰਦੀਆਂ। ਨੰਬਰ ਅਠਾਨਵੇਂ ਇੱਕ ਚੁਰੰਜਾ ਉਨੱਤੀ ਪੰਜ ਸੌ ਤਰਵੰਜਾ,
ਹਾਂਜੀ, ਇੱਕ ਵਾਰ ਫਿਰ ਬੋਲੋ।
ਅਠਾਨਵੇਂ ਇੱਕ ਚੁਰੰਜਾ ਉਨੱਤੀ ਪੰਜ ਸੌ ਤਰਵੰਜਾ, ਤਰਵੰਜਾ ਜੀ, ਤਰਵੰਜਾ, ਹਾਂਜੀ।
ਹਾਂਜੀ, ਠੀਕ ਆ। ਤਰਵੰਜਾ ਤਰਵੰਜਾ। ਪਿੰਡ ਲਾਲਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ,
ਪਿੰਡ ਲਾਲਪੁਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਖਡੂਰ ਸਾਹਿਬ, ਨੇੜੇ ਗੁਰਦੁਆਰਾ ਸਾਹਿਬ ਬਾਬੇ ਰਾਏ ਦਾ ਆਪਣਾ, ਇਹਦੇ ਲਾਗੇ ਬੈਗ ਆਪਣੀ।
ਖਡੂਰ ਸਾਹਿਬ ਤਹਿਸੀਲ। ਹਾਂਜੀ,
ਠੀਕ ਹੈ।
ਸਤਿ ਸ਼੍ਰੀ ਅਕਾਲ।
ਇਹ ਨੰਬਰ ਇਹ ਦੂਜਾ ਵੀ ਲੈਣਾ?
ਉਹ ਵੀ ਬੋਲ ਦਿਓ।
ਉਹ ਹੈਗਾ ਜੀ ਆਪਣਾ ਛਿਹੱਤਰ ਛਿਆਨਵੇਂ ਛਿਆਲੀ ਚੌਵੀ ਚੌਵੀ ਚੌਂਹਠ, ਚੌਵੀ ਚੌਂਹਠ।
ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।